ਪਹਿਲਾਂ ਤਾਂ ਤੁਹਾਡੇ ਸਾਰੇ ਪ੍ਰੈਸ ਮੀਡੀਆ ਦਾ ਜਲੰਧਰ ਦਿਹਾਤੀ ਦੇ ਵਿੱਚ ਜਿਹੜੇ ਏਰੀਆ ਦਾ, ਪਹਿਲਾਂ ਤੁਹਾਨੂੰ ਕਮਿਸ਼ਨਰੇਟ ਦੇ ਵਿੱਚ ਸਾਰਿਆਂ ਦੇ ਮਿਲਣ ਦਾ, ਸਾਰਿਆਂ ਨਾਲ ਮਿਲਣ ਦਾ ਮੌਕਾ ਮੈਨੂੰ ਮਿਲਦਾ ਰਿਹਾ। ਜਲੰਧਰ ਦਿਹਾਤੀ ਪੁਲਿਸ ਨੂੰ ਇੱਕ ਬਹੁਤ ਵੱਡੀ ਜਿਹੜੀ ਕਾਮਯਾਬੀ ਆਪਣੇ ਮਿਲੀ ਹੈ, ਜਿਹਦੇ ਵਿੱਚ ਸਾਡੀ ਸਾਰੀਆਂ ਟੀਮਸ ਦਾ ਡੀਐਸਪੀ ਨਕੋਦਰ ਸਾਡੇ ਮਿਸਟਰ ਸੁਖਪਾਲ ਸਿੰਘ, ਸਾਡੀ ਐਸਪੀਡੀ ਸਰਦਾਰ ਸਰਬਜੀਤ ਸਿੰਘ ਰਾਏ, ਇਹਨਾਂ ਦੀ ਜਿਹੜੇ ਟੀਮਸ ਹੈਗੀਆਂ ਸਾਡੀਆਂ, ਇਹਨਾਂ ਨੇ ਬਹੁਤ ਅੱਛਾ ਜਿਹੜਾ ਕੰਮ ਕੀਤਾ। ਇਹਦੇ ਵਿੱਚ ਪਿੱਛੇ ਜਿਵੇਂ ਤੁਹਾਨੂੰ ਪਤਾ ਹੈਗਾ ਕਿ ਜਿਹੜੇ ਨੇ ਇੱਕ ਅਮਰੀਕਾ ਦੇ ਵਿੱਚ ਜਿਹੜਾ ਹੈਗਾ ਟੈਰਰਿਸਟ ਜਿਹਨੂੰ ਘੋਸ਼ਿਤ ਕੀਤਾ ਹੋਇਆ ਗੁਰਪਤਵੰਤ ਸਿੰਘ ਪੰਨੂ, ਅਮਰੀਕਾ ਦੇ ਵਿੱਚ ਰਹਿ ਰਿਹਾ। ਉਹਦਾ ਜਿਹੜਾ ਦੇਸ਼ ਦੇ ਵਿੱਚ, ਸਾਡੇ ਭਾਰਤ ਦੇ ਵਿੱਚ ਦਹਿਸ਼ਤ ਫੈਲਾਉਣ ਦਾ ਜਿਹੜਾ ਉਹਦਾ ਟੀਚਾ ਹੁੰਦਾ, ਤਾਂ ਉਹ ਵੱਖ-ਵੱਖ ਜਿਹੜੇ ਮੋਡਿਊਲ ਤਿਆਰ ਕਰਦਾ ਆਪਣੇ ਸਾਡੇ ਜਿਹੜੀ ਸਟੇਟ ਦੇ ਅਗੇਂਸਟ ਜਿਹੜੀ ਹੈਗੀ ਆ, ਉਹ ਇਸ ਤਰ੍ਹਾਂ ਦੀ ਬਿਆਨਬਾਜ਼ੀ ਜਾਂ ਇਸ ਤਰ੍ਹਾਂ ਦੇ ਕੰਮ ਕਰਦਾ ਕਿ ਸਾਡੇ ਵਿੱਚ ਜਿਹੜੇ ਆਪਸੀ ਜਿਹੜਾ ਭਾਈਚਾਰਕ ਸਾਂਝ ਖਤਮ ਹੋਵੇ ਤੇ ਲੋਕਾਂ ਦੇ ਵਿੱਚ ਜਿਹੜਾ ਹੈਗਾ ਤਕਰਾਰ ਹੋਵੇ। ਤਾਂ ਇਸ ਜਿਹੜਾ ਹੈਗਾ ਇੱਕ ਜਿਹੜਾ ਅਸੀਂ ਕੇਸ ਬਸਟ ਕੀਤਾ ਹੈਗਾ, ਇੱਕ ਮੋਡਿਊਲ ਬਸਟ ਕੀਤਾ, ਉਹਦੇ ਵਿੱਚ ਜਿਹੜਾ ਗੁਰਪਤਵੰਤ ਸਿੰਘ ਪੰਨੂ ਹੈ, ਉਹਦੇ ਇੱਕ ਬਲਕਰਨ ਸਿੰਘ ਨਾਂ ਦੇ ਜਿਹੜਾ ਹੈਗਾ ਉਹਦਾ ਅੱਗੇ ਵਿਅਕਤੀ, ਉਹਦਾ ਨਾਂ ਕੈਨੇਡਾ ਦੇ ਵਿੱਚ ਇੱਕ ਰਹਿੰਦਾ ਹੈਗਾ, ਜੋ ਨਕੋਦਰ ਏਰੀਏ ਦਾ ਜਿਹੜਾ ਹੈਗਾ ਰਹਿਣ ਵਾਲਾ ਹੈਗਾ, ਖਾਨਪੁਰ ਢੱਡੇ ਉਹਦੇ ਪਿੰਡ ਸੀ, ਬਟ ਉਹ ਕੈਨੇਡਾ ਦੇ ਵਿੱਚ ਕਾਫੀ ਲੰਮੇ ਸਮੇਂ ਤੋਂ ਬਲਕਰਨ ਸਿੰਘ ਉੱਥੇ ਰਹਿ ਰਿਹਾ। ਜਿਹੜਾ ਬਲਕਰਨ ਸਿੰਘ ਹੈਗਾ, ਪਹਿਲਾਂ ਤੁਹਾਡੇ ਜਿਹੜੀ ਹੈਗੀ ਇੱਕ ਤੁਹਾਡੇ ਧਿਆਨ ਦੇ ਵਿੱਚ ਹੋਣਾ ਕਿ ਇੱਕ ਵਾਰਦਾਤ ਜਿਹੜੀ ਹੈਗੀ ਹੈ ਨੰਗਲ ਪਿੰਡ ਥਾਣਾ ਫਿਲੌਰ ਦੇ ਵਿੱਚ ਪੈਂਦਾ, ਉੱਥੇ ਇੱਕ ਆਪਣੇ ਭੀਮ ਰਾਓ ਡਾਕਟਰ ਜਿਹੜੇ ਹੈਗੇ ਆਪਣੇ ਅੰਬੇਦਕਰ ਸਾਹਿਬ ਦੇ ਜਿਹੜੀ ਹੈਗੀ ਹੈ ਸਟੈਚੂ ਦੇ ਬਾਹਰ ਉਹਨਾਂ ਨੇ ਸਲੋਗਨ ਵਗੈਰਾ ਲਿਖੇ ਸੀ, ਜਿਹੜਾ ਅਸੀਂ ਕੇਸ ਬਸਟ ਕਰ ਲਿਆ ਸੀ। ਇਹ 85 ਨੰਬਰ ਮੁਕੱਦਮਾ ਦਰਜ ਹੋਇਆ ਸੀ 31/3/25। ਉਹਦੇ ਵਿੱਚ ਵੀ ਜਿਹੜਾ ਬਲਕਰਨ ਸਿੰਘ ਦਾ ਜਿਹੜਾ ਹੈਗਾ ਰੋਲ ਆਇਆ ਸੀ। ਉਹ ਸਾਡਾ ਉਸ ਕੇਸ ਦੇ ਵਿੱਚ ਵੀ ਜਿਹੜਾ ਅਕਿਊਜ਼ਡ ਸੀ, ਉਹਦੇ ਨਾਲ ਜਿਹੜੇ ਹੋਰ ਜਿਹੜੇ ਸਹਿ ਦੋਸ਼ੀ ਸੀ, ਅਸੀਂ ਦੋ ਉਹਨਾਂ ਦੇ ਵੀ ਗ੍ਰਿਫਤਾਰ ਕੀਤੇ ਸੀ। ਬਾਕੀ ਜਿਹੜੇ ਦੋ ਜਿਹੜੇ ਬਾਹਰ ਬੈਠੇ ਸੀ ਬਲਕਰਨ ਦੇ ਨਾਲ ਦੇ ਸਾਥੀ, ਉਹਨਾਂ ਨੂੰ ਅਸੀਂ ਨੋਮੀਨੇਟ ਕੀਤਾ। ਤਾਂ ਸਾਡੇ ਕੋਲ ਇਨਫੋਰਮੇਸ਼ਨ, ਸੀਕ੍ਰੇਟ ਇਨਫੋਰਮੇਸ਼ਨ ਮਿਲੀ ਕਿ ਜਿਹੜਾ ਇਹ ਬਲਕਰਨ ਸਿੰਘ ਹੈ ਵਿਦੇਸ਼ 'ਚ ਬੈਠਾ ਤੇ ਇਹ ਗੁਰਪਤਵੰਤ ਸਿੰਘ ਪੰਨੂ, ਗੁਰਪਤਵੰਤ ਪੰਨੂ ਨੇ ਇੱਕ ਜਿਹੜੀ ਵੀਡੀਓ ਵੀ ਜਿਹੜੀ ਹੈਗੀ ਵਾਇਰਲ ਕੀਤੀ ਸੀ, ਜਿਸ ਦੇ ਵਿੱਚ ਉਹਨੇ ਜਿਹੜਾ ਹੈਗਾ ਪਾਇਆ ਸੀ ਕਿ ਸਟੇਟ ਕਾਲਜ ਜਿਹੜਾ ਹੈਗਾ ਤੇ ਨਕੋਦਰ ਦਾ ਤੇ ਇੱਕ ਸਕੂਲ ਨੈਸ਼ਨਲ ਜਿਹੜਾ ਹੈਗਾ ਕਾਲਜ ਦੇ ਇੱਕ ਸਕੂਲ, ਸਟੇਟ ਸਕੂਲ ਆ, ਉਹਦੇ ਦੀਵਾਰਾਂ ਦੇ ਉੱਪਰ ਤੇ ਇੱਕ ਉੱਥੇ ਅੰਡਰ ਬ੍ਰਿਜ ਪੈਂਦਾ, ਉੱਥੇ ਉਹਨਾਂ ਨੇ ਜਿਹੜੇ ਖਾਲਿਸਤਾਨ ਦੇ ਪੱਖੀ ਜਿਹੜੇ ਸਲੋਗਨ ਲਾਏ ਸੀ ਤੇ ਜਿਹੜੇ ਉੱਥੇ ਉਹਦੇ ਫਲੈਗ ਉੱਤੇ ਆਪਣੇ ਜਿਹੜੇ ਹੈਗੇ ਝੰਡੇ ਉੱਥੇ ਜਿਹੜੇ ਖਾਲਿਸਤਾਨ ਦੇ ਬਣਾ ਕੇ ਸਿੱਖਸ ਫਾਰ ਜਸਟਿਸ ਦੇ ਨਾਅਰੇ ਵਗੈਰਾ ਉੱਥੇ ਲਿਖੇ ਸੀ।
ਤਾਂ ਅਸੀਂ ਉਹਦੀ ਜਿਹੜੀ ਹੈ ਕਿ ਡੀਪਲੀ ਜਿਹੜੀ ਇਨਵੈਸਟੀਗੇਟ ਕਰ ਰਹੇ ਸੀ, ਉਹਦੀ ਇਨਵੈਸਟੀਗੇਸ਼ਨ ਦੇ ਵਿੱਚ ਜਿਹੜੇ ਸਾਡੇ ਕੋਲ ਤੱਥ ਸਾਹਮਣੇ ਆਏ ਕਿ ਜਿਹੜਾ ਬਲਕਰਨ ਸਿੰਘ ਹੈ, ਬਲਕਰਨ ਸਿੰਘ ਦਾ ਇੱਕ ਰੀਅਲ ਬ੍ਰਦਰ ਜਿਹੜਾ ਹੈਗਾ ਜਸਕਰਨਪ੍ਰੀਤ ਸਿੰਘ। ਜਸਕਰਨਪ੍ਰੀਤ ਸਿੰਘ ਬਲਕਰਨ ਸਿੰਘ ਦਾ ਬ੍ਰਦਰ ਹੈ। ਜਿਹੜਾ ਜਸਕਰਨ ਸਿੰਘ, ਜਸਕਰਨਪ੍ਰੀਤ ਹੈਗਾ, ਇਹ ਜਿਹੜਾ ਉਹਦੇ ਨਾਲ ਮਿਲ ਕੇ ਇਸ ਤਰ੍ਹਾਂ ਦੀਆਂ ਜਿਹੜੀਆਂ ਵਾਰਦਾਤਾਂ ਨੂੰ, ਹੋਰ ਵੀ ਵਾਰਦਾਤਾਂ ਨੂੰ ਕਰਨ ਦੇ ਵਿੱਚ ਜਿਹੜੀ ਅੰਜਾਮ ਦੇਣ ਦੇ ਵਿੱਚ ਇਹਦੀ ਜਿਹੜੀ ਫਰਾਕ ਸੀ, ਤੇ ਇਹਨੇ ਜਿਹੜੀਆਂ ਨੇ ਤਿੰਨ ਵਾਰਦਾਤਾਂ ਜਿਹੜੀਆਂ ਮੈਂ ਤੁਹਾਨੂੰ ਦੱਸੀਆਂ, ਇਹ ਇਹਨਾਂ ਨੇ ਕੀਤੀਆਂ। ਤਾਂ ਜਿਹਦੇ ਵਿੱਚ ਇੱਕ ਅਸੀਂ ਫਿਗਰ ਆਊਟ ਜਿਹੜੇ ਦੋਸ਼ੀ ਜਿਹੜੇ